ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੇ ਯੋਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ ਉਹਦੇ ਤਹਿਤ ਕਮਿਸ਼ਨਰਡ ਪੁਲਿਸ ਅੰਮ੍ਰਿਤਸਰ ਨੂੰ ਪਹਿਲਾਂ ਵੀ ਬੜੀ ਕਾਮਯਾਬੀ ਮਿਲੀ ਹੈ ਸਾਡੀ ਇਨਫੋਰਸਮੈਂਟ ਡਰਾਈਵ ਦੇ ਵਿੱਚ 70 ਕਿਲੋ ਦੇ ਕਰੀਬ ਹਿਰੋਇਨ ਤੇ ਉਹ ਬਾਕੀ ਵੀ ਜਿਹੜੇ ਡਰੱਗਸ ਨੇ ਫੜੇ ਗਏ ਨੇ ਔਰ 604 ਦੇ ਕਰੀਬ ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤਸਕਰ ਜਿਹੜੇ ਗ੍ਰਿਫਤਾਰ ਕੀਤੇ ਗਏ ਨੇ ਸਮਗਲਰਸ ਔਰ 84 ਲੱਖ ਦੇ ਕਰੀਬ ਡਰੱਗ ਮਨੀ ਤੇ ਹਵਾਲਾ ਦੇ ਵੀ ਤਕਰੀਬਨ 60 ਲੱਖ ਦੇ ਕਰੀਬ ਅਸੀਂ ਰਿਕਵਰੀ ਕੀਤੀ ਹੈ ਇਸ ਤੋਂ ਇਲਾਵਾ ਜਿਹੜੇ ਬੰਦਿਆਂ ਨੇ ਡਰੱਗ ਪ੍ਰੋਸੀਡਸ ਤੋਂ ਇਲੀਗਲ ਜਿਹੜੀ ਕੰਸਟਰਕਸ਼ਨਸ ਕੀਤੀਆਂ ਘਰ ਬਣਾਏ ਨੇ ਉਹਨਾਂ ਦੇ ਉੱਤੇ ਵੀ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਆਰਡਰ ਲੈ ਕੇ ਡੈਮੋਲੇਸ਼ਨ ਦਾ ਕੰਮ ਚੱਲ ਰਿਹਾ ਅੱਜ ਆਪਾਂ ਮੁਸਤਫਾ ਬਾਦ ਏਰੀਏ ਦੇ ਵਿੱਚ ਇੱਥੇ ਡੈਮੋਲੇਸ਼ਨ ਡਰਾਈਵ ਤੇ ਖੜੇ ਆ ਸੋਨੂ ਏਲੀਏ ਸੋਨੂ ਮੋਟਾ ਤੇ ਉਹਦੇ ਮਦਰ ਜਗਿੰਦਰ ਕੌਰ ਜਿਹੜੇ ਹੈਗੇ ਆ ਪਿਤਾ ਦਾ ਨਾਮ ਇਹਦੇ ਕਰਨੈਲ ਸਿੰਘ ਹੈ ਇਹ ਨੋਟੋਰੀਅਸ ਫੈਮਿਲੀ ਹੈ ਜਿਹੜੀ ਸਾਰੀ ਫੈਮਿਲੀ ਇਸ ਕੰਮ ਚ ਡਰਗ ਪੈਡਲਿੰਗ ਡਰਗ ਸਮਗਲਿੰਗ ਦੇ ਵਿੱਚ ਸ਼ਾਮਲ ਹੈ ਸੋ ਉਹਨਾਂ ਦੇ ਖਿਲਾਫ 4 ਮੁਕਦਮੇ ਦਰਜ ਨੇ ਪ੍ਰੀਵੈਂਟਿਵ ਐਕਸ਼ਨ ਵੀ ਦੋ ਵਾਰ ਹੋਇਆ ਇਹਨਾਂ ਦੀ ਮਦਰ ਜਿਹੜੇ ਆ ਜੋਗਿੰਦਰ ਕੌਰ ਜੀ ਉਹਨਾਂ ਦੇ ਦੋ ਮੁਕਦਮੇ ਆਲਰੇਡੀ ਉੱਤੇ ਵੀ ਦਰਜ ਨੇ ਔਰ ਅੱਜ ਇਹਦੇ ਨਾਲ ਜਿਹੜੇ ਲੋਕਾਂ ਨੂੰ ਮੈਂ ਮਿਲਿਆ ਇੱਥੇ ਉਹ ਬੜੇ ਇਸ ਗੱਲ ਤੇ ਖੁਸ਼ ਹੋਏ ਆ ਕਿ ਜਿਹੜਾ ਐਕਸ਼ਨ ਹੈ ਵਿਜ਼ੀਬਲ ਐਕਸ਼ਨ ਹੈ ਔਰ ਇਹਦੇ ਨਾਲ ਲੋਕਾਂ ਦੇ ਵਿੱਚ ਔਰ ਨਵੀਂ ਜਨਰੇਸ਼ਨ ਦੇ ਵਿੱਚ ਇੱਕ ਮੈਸੇਜ ਜਾਂਦਾ ਬੜਾ ਕਲੀਅਰ ਕਿ ਕਿੰਨੀ ਐਡਮਿਨਿਸਟ੍ਰੇਸ਼ਨ ਤੇ ਸਰਕਾਰ ਜਿਹੜੀ ਹੈ ਉਹ ਇਹਨੂੰ ਸੀਰੀਅਸਲੀ ਲੈ ਰਹੀ ਹੈ ਔਰ ਇਹਦੇ ਨਾਲ ਗਾਂ ਆਉਣ ਵਾਲੀ ਜਿਹੜੀ ਪੀੜ੍ਹੀਆਂ ਨੇ ਉਹਨਾਂ ਨੂੰ ਮੈਂ ਅਪੀਲ ਕਰਦਾ ਕਿ ਤੁਸੀਂ ਬਰਕਤ ਦੀ ਕਮਾਈ ਨੂੰ ਉਹ ਰਸਤੇ ਨੂੰ ਚੂਜ਼ ਕਰੋ ਇਹ ਜਿਹੜੀਆਂ ਚੀਜ਼ਾਂ ਨੇ ਛੋਟੇ ਲਾਲਚ ਨੇ ਇਹ ਜ਼ਿੰਦਗੀ ਖਰਾਬ ਕਰਦੇ ਔਰ ਮੁੜ ਕੇ ساری ਉਮਰ ਤੁਹਾਡਾ ਕੈਰੀਅਰ ਜਿਹੜਾ ਜੇਲਾ ਵਿੱਚ ਕੱਟਿਆ ਜਾਂਦਾ ਸੋ ਨੌਜਵਾਨ ਪੀੜ੍ਹੀ ਨੂੰ ਮਿਹਨਤ ਕਰਨੀ ਚਾਹੀਦੀ ਹੈ ਔਰ ਆਪਣੇ ਮਿਹਨਤ ਨਾਲ ਅੱਗੇ ਸਮਾਜ ਦੇ ਵਿੱਚ ਵਧਣਾ ਚਾਹੀਦਾ ਨਾ ਕਿ ਛੋਟੇ ਲਾਲਚ ਨਾਲ ਛੋਟੇ ਫਾਇਦੇ ਵਾਸਤੇ ਡਰੱਗ ਜਾਂ ਇਹੋ ਜਿਹੀ ਚੀਜ਼ਾਂ ਵਿੱਚ ਪੈਣਾ ਚਾਹੀਦਾ ਸੋ ਮੈਂ ਇਹ ਤੁਹਾਡੇ ਰਾਹੀਂ ਇਹ ਅਪੀਲ ਵੀ ਕਰਦਾ ਔਰ ਅੱਗੇ ਵੀ ਸਾਡੀ ਜਿਹੜੀ ਇਹ ਜਿਹੜੀ ਡਰਾਈਵ ਹੈ ਅਗੇਂਸ ਡਰੱਗਸ ਇਸੇ ਤਰ੍ਹਾਂ ਜਾਰੀ ਰਹੇਗੀ ਹੁਣ ਪੁਲਿਸ ਵੱਲੋਂ ਲੋਕਾਂ ਨੂੰ ਦਾਖਲ ਵੀ ਕਰਾਇਆ ਜਾ ਰਿਹਾ ਅਸੀਂ ਇੱਕ ਸਪੈਸ਼ਲ ਟੀਮ ਆਪਣੀ ਬਣਾਈ ਹੈ ਜਿਹੜੇ ਕਿ ਡੀ ਐਡਿਕਸ਼ਨ ਸੈਂਟਰ ਰੀ ਹੈਬ ਸੈਂਟਰ ਦੇ ਵਿੱਚ ਜਿੰਨੇ ਬੰਦੇ ਵੀ ਪੁਲਿਸ ਵੱਲੋਂ ਦਾਖਲ ਕਰਾਏ ਜਾਣਗੇ ਉਹਦਾ ਰਿਕਾਰਡ ਵੀ ਰੱਖੇਗੀ ਔਰ ਤਾਲਮੇਲ ਵੀ ਕਰੇਗੀ ਹਲਥ ਅਥਾਰਟੀ ਸਿਵਲ ਅਥਾਰਟੀਆਂ ਨਾਲ ਕਿਉਂਕਿ ਉਹਨਾਂ ਦਾ ਕੰਮ ਹੈ ਬੇਸਿਕਲੀ ਪਰ ਅਸੀਂ ਹੌਟਸਪੌਟਸ ਦੇ ਵਿੱਚੋਂ ਮੈਂ ਤੁਹਾਡੇ ਜ਼ਰੀਏ ਪਬਲਿਕ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਲੋਕਾਂ ਨੂੰ ਕਿਉਂਕਿ ਇੱਕ ਪੇਸ਼ੈਂਟ ਨੇ ਮਰੀਜ਼ ਨੇ ਉਹਨਾਂ ਨੂੰ ਉਧਰ ਟਰੀਟ ਕਰਕੇ ਆਪਣਾ ਇਲਾਜ ਕਰਾਈਏ ਸੋ ਦੈਟ ਸਾਡੇ ਸਮਾਜ ਦੇ ਵਿੱਚ ਵਾਪਸ ਆ ਕੇ ਉਹਨਾਂ ਦੀ ਰੀਹੈਬ ਹੋ ਕੇ ਉਹ ਆਪਣਾ ਕੰਮ ਆਪਣੀ ਜ਼ਿੰਦਗੀ ਵਧੀਆ ਬਸਰ ਕਰ ਸਕੇ ਸਾਰੇ ਪਿਛਲੇ ਕਿੰਨੇ ਸਮੇਂ ਤੋਂ ਕੰਮ ਕਰ ਰਿਆ ਸੀ ਹੁਣ ਕਿੱਥੇ ਸਾਰਾ ਪ੍ਰਵਾਹ ਗਿਆ ਕੀ ਸਟੇਟਸ ਦੇਖੋ 15 ਤੋਂ 13 ਦੇ ਮੁਕਦਮੇ ਨੇ ਜੇ ਆਪਾਂ ਦੇਖੀਏ 2024 25 ਦੇ ਨੇ ਔਰ ਜਿਹੜੇ ਉਹਨਾਂ ਦੇ ਮਦਰ ਦੇ ਜਗENDER ਕੌਰ ਦੇ ਖਿਲਾਫ 2015 ਦਾ 2023 ਦੇ ਮੁਕਦਮੇ ਨੇ ਸੋ ਕਾਫੀ ਲੰਬੇ ਸਮੇਂ ਤੋਂ ਇਹਦਾ ਮਤਲਬ ਇਹ ਕੰਮ ਕਰ ਰਿਹਾ ਹੈ ਜੇਲ੍ਹਾਂ ਚ ਜਾ ਕੇ ਫਿਰ ਵਾਪਸ ਆ ਕੇ ਔਰ ਜਿਹੜੀਆਂ ਡਰਗ ਪ੍ਰੋਸੀਡਸ ਨਾਲ ਇਲੀਗਲ ਗਾਟਰਨ ਮਨੀ ਨਾਲ ਚੀਜ਼ਾਂ ਬਣਾਈਆਂ ਉਹਦੀ ਡੈਮੋਲੇਸ਼ਨ ਨਾਲ ਬੜਾ ਡੈਮੋਨਸਟ੍ਰੇਟਿਵ ਤੇ ਵਿਜੀਬਲ ਇਫੈਕਟ ਜਾਂਦਾ ਪਬਲਿਕ ਦੇ ਵਿੱਚ ਉਹਦੇ ਚ ਲੋਕਾਂ ਨੇ ਮੈਨੂੰ ਜਿੱਤੇ ਕਾਫੀ ਅੱਛੀਆਂ ਗੱਲਾਂ ਦਸੀਆਂ ਇਸ ਬਾਰੇ ਕਿ ਇਹਦੇ ਨਾਲ ਬੜਾ ਸਟਰੋਂਗ ਮੈਸੇਜ ਆਇਆ ਸਾਡੇ ਮੁਹੱਲੇ ਦੇ ਵਿੱਚ ਔਰ ਅਸੀਂ ਇਹਨੂੰ ਆਪਣੀ ਡਰਾਈਵ ਨੂੰ ਕੰਟੀਨਿਊ ਕਰਾਂਗੇ ਅਜੇ ਤਾਂ ਇਹ ਆਇਆ ਜੀ ਜਿੱਦ ਜਿੱਦ ਸਾਹਮਣੇ ਆ ਰਿਹਾ ਉਹ ਸਾਰਾ ਲੀਗਲ ਤਰੀਕੇ ਨਾਲ ਪ੍ਰੋਪਰ ਨੋਟਿਸ ਦੇ ਕੇ ਮਾਨਯੋਗ ਸੁਪਰੀਮ ਕੋਰਟ ਦੀਆਂ ਹਦਾ ਤਾ ਮੁਤਾਬਕ ਹੀ ਅਗੀਆਂ ਕਾਰਵਾਈ ਕੀਤੀ ਜਾਂਦੀ ਹੈ ਔਰ ਜੇ ਕਮਿਸ਼ਨਰ ਅੰਮ੍ਰਿਤਸਰ ਦੀ ਗੱਲ ਕਰੀਏ 6ਵੀਂ ਡੈਮੋਲੇਸ਼ਨ ਹੈ ਆਪਣੀ ਔਰ ਇਸ ਤਰ੍ਹਾਂ ਹੀ ਸਾਡੀ ਡਰਾਈਵ ਆ ਕੇ ਚਲਦੀ ਰਹੇਗੀ ਸਰ ਸਪਲਾਈ ਚੇਨ ਟੁੱਟ ਰਹੀ ਹੈ ਜਿਹੜੀ ਸਪਲਾਈ ਚੇਨ ਹੈ ਮੇਰੇ ਖਿਆਲ ਤਾਂ ਬਹੁਤ ਜ਼ਿਆਦਾ ਬਿਹਤਰ ਤੁਸੀਂ ਵੀ ਜਾਣ ਸਕਦੇ ਹੋ ਪਬਲਿਕ ਤੋਂ ਵੀ ਇਹੀ ਫੀਡਬੈਕ ਆ ਰਿਹਾ ਹੈ ਸਪਲਾਈ ਚੇਨ ਬਹੁਤ ਇਫੈਕਟਿਵ ਤਰੀਕੇ ਨਾਲ ਡਿਸਮੈਂਟਲ ਕੀਤੀ ਗਈ ਹੈ ਪਰ ਉਹਦੇ ਨਾਲ ਨਾਲ ਜਿਵੇਂ ਮੈਂ ਰੀਹੈਬ ਦੀ ਗੱਲ ਕੀਤੀ ਹੈ ਡਿਮਾਂਡ ਵੀ ਸਾਨੂੰ ਘਟਾਉਣੀ ਪੈਗੀ ਉਹਦਾ ਇਹੀ ਤਰੀਕਾ ਹੈ ਕਿ ਅਸੀਂ ਉਹਨਾਂ ਦਾ ਇਲਾਜ ਕਰੀਏ